ਅਰਬਨਾਈਜੇਸ਼ਨ ਦੇ ਨਾਮ ਤੇ ਤੁਸੀਂ ਪਹਿਲਾਂ 158 ਪਿੰਡ ਦਾ ਨਾਮ ਆਇਆ, ਕੱਲ ਮੰਤਰੀ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹ 164 ਹੋ ਗਏ। ਮਤਲਬ ਤੁਹਾਨੂੰ ਅਜੇ ਤੱਕ ਇਹੀ ਡਾਟਾ ਨਹੀਂ ਪਤਾ ਸੀ ਪਿੰਡ ਕਿੰਨੇ ਉਜਾੜ ਰਹੇ ਆ। 164 ਪਿੰਡ ਨੂੰ ਉਜਾੜ ਰਹੇ ਆ, ਜਿਹਦੀ 13 ਤੋਂ 14,000 ਫੈਮਲੀਆਂ ਦੀ ਡਿਸਪਲੇਸਮੈਂਟ ਹੋਣੀ ਹੈ। ਰੀਹੈਬਿਲਿਟੇਸ਼ਨ ਪਲਾਨ ਕਿੱਥੇ ਸਾਡੇ ਕੋਲ? ਤੁਸੀਂ 14,000 ਫੈਮਲੀਆਂ ਨੂੰ ਉਜਾੜਨਾ ਪਿੰਡਾਂ 'ਚੋਂ, ਉਹਦਾ ਰੀਹੈਬਿਲਿਟੇਸ਼ਨ ਪਲਾਨ ਵੀ ਤਾਂ ਦਿਓਗੇ ਨਾ। ਜਦੋਂ ਤੁਸੀਂ 158 ਪਿੰਡਾਂ ਨੂੰ ਉਜਾੜਨਾ ਹੈ, ਉਹਦੇ ਨਾਲ ਹੋਰ ਕੀ ਨੁਕਸਾਨ ਹੋਣਾ ਹੈ? ਉਹ ਪਿੰਡ ਦੇ ਵਿੱਚ ਜਿਹੜੀ ਰੂਰਲ ਸਕੀਮ ਸੀ, ਡਿਵੈਲਪਮੈਂਟ ਰੂਰਲ ਸਕੀਮ ਸੀ ਮਨਰੇਗਾ, ਉਹ ਜਾਂਦੀ ਲੱਗੂਗੀ, ਕਿਉਂਕਿ ਰੂਰਲ ਸਕੀਮ ਸੀ। ਪਿੰਡ ਉੱਜੜ ਗਿਆ, ਉਹ ਪਿੰਡ 'ਚੋਂ ਸਕੀਮ ਖਤਮ ਹੋ ਗਈ। 164 ਪਿੰਡ ਜਾਣਗੇ, 164 ਪਿੰਡ ਦੀ ਮਨਰੇਗਾ ਚਲੇਗੀ। 100 ਡੇ ਦਾ ਗਰੰਟੀ ਵਰਕ ਸੀ ਜਿਹੜਾ EMPLOYMENT ਦਾ, ਅਲਟਰਨੇਟਿਵ ਸੋਰਸ ਆਫ ਇਨਕਮ ਸੀ ਕਿਸਾਨ ਦਾ, ਉਹ ਚਲਾ ਗਿਆ। ਉਸ ਤੋਂ ਬਾਅਦ
ਕਿਸਾਨ ਦੀ ਤਾਂ ਗੱਲ ਛੱਡੀ, ਇੱਥੇ ਮੈਨੂੰ ਲੱਗਦਾ ਖੇਤ ਮਜ਼ਦੂਰ
ਖੇਤ ਮਜ਼ਦੂਰ ਵੀ ਹੈਗਾ, ਮਨਰੇਗਾ ਦਾ ਟਾਰਗੇਟ ਉਹਨੂੰ ਕੀਤੀ ਗਈ।
ਟਾਰਗੇਟ ਉਹਨੂੰ ਕੀਤੀ ਗਈ ਸੀ।
ਦੂਜਾ, ਉਹਦਾ ਜਿਹੜਾ ਡੇਅਰੀ ਫਾਰਮਿੰਗ ਤੋਂ ਅਲਟਰਨੇਟਿਵ ਇਨਕਮ ਆਂਦੀ ਸੀ, ਉਹ ਵੀ ਚਲੇਗੀ, ਕਿਉਂਕਿ ਉਹਦੇ ਕੋਲ ਜ਼ਮੀਨ ਹੋਏਗੀ ਤੇ ਖੇਤ ਰੱਖੂਗਾ। ਉਸ ਤੋਂ ਬਾਅਦ ਉਦੋਂ ਜਿੰਨੀ ਕਾਮਨ ਲੈਂਡ ਦਾ ਪੈਸਾ ਸੀ, ਉਹ ਗਿਆ। ਕੱਚੇ ਰਸਤੇ, ਪਾਹੇ ਪਹੇ, ਖਾਲੇ, ਜਿੰਨੀ ਕਾਮਨ ਲੈਂਡ ਸੀ ਸਾਰੀ ਨਾਲ ਹੀ ਆ ਗਈ, ਕਿਉਂਕਿ ਉਹਦੀ ਤਾਂ ਮਾਲਕੀ ਸਰਕਾਰ ਦੀ। ਜੇ ਤੁਸੀਂ 1 ਲੱਖ ਏਕੜ
ਪਰ ਉਸ ਕੰਪਨਸੇਸ਼ਨ ਦੇ ਦਾਇਰੇ 'ਚ ਨਹੀਂ ਆਉਂਦੀ।
ਤੁਸੀਂ ਰਸਤੇ ਦੇ ਪੈਸੇ ਕਿਹਨੂੰ ਦਿਓਗੇ? ਸਰਕਾਰ ਨੇ ਤਾਂ ਪਹਿਲਾਂ ਹੀ ਕਿਸਾਨਾਂ ਕੋਲ ਕੱਟ ਕੇ ਪੈਸਾ ਰਸਤਾ ਕੱਟਿਆ ਹੋਇਆ। ਸਰਕਾਰ ਜਦੋਂ ਅਕਵਾਇਰ ਕਰੇਗੀ, ਉਹ ਸਰਕਾਰ ਦਾ ਪਾਰਟ ਬਣ ਗਿਆ। ਹੁਣ ਸਰਕਾਰ ਉਹਨੂੰ ਡਿਵੈਲਪ ਕਰਕੇ ਜਦੋਂ ਕਿਸੇ ਨੂੰ ਦਊਗੀ, ਉਹ 'ਚ ਰਸਤਾ ਤੇ ਨਹੀਂ ਮੰਨਿਆ ਜਾਊਗਾ ਨਾ, ਉਹ ਤੇ ਇੱਕ ਚੰਕ ਬਣਾ ਦੇਗਾ ਲੈਂਡ ਦਾ, ਸਕੁਅਰ
ਤੇ ਪਲਾਟ ਕੱਟਤੇ ਜਾਣਗੇ, ਜੋ ਵੀ ਹੋਏਗਾ, ਹਨਾ।
ਇਹ ਅਪਰੋਕਸੀਮੇਟਲੀ ਜੇ 1 ਲੱਖ ਏਕੜ ਅਕਵਾਇਰ ਕਰ ਰਹੇ ਨੇ ਤੇ 25%, 20 ਤੋਂ 25% ਉਹਨੂੰ ਲੈਂਡ ਫ੍ਰੀ ਆਫ ਕਾਸਟ ਮਿਲਣੀ ਹੈ।